ਹੋਰ ਫਿਰ ਜੀ, ਕਿੱਦਾਂ ਸਾਰੇ? ਉਧਰ ਤੁਹਾਨੂੰ ਦਿਖਾਈ ਸੀ ਕ੍ਰਿਕਟ, ਅੱਜ ਤੁਹਾਨੂੰ ਦਿਖਾਉਂਦੇ ਹਾਂ ਨਵੀਂ ਗੇਮ ਬਾਂਦਰ ਕੀਲਾ। ਇਹਦੇ ਵਿੱਚ ਬਾਂਦਰ ਨੂੰ ਕੀਲੇ ਨਾਲ ਬੰਨ੍ਹ ਦਿੰਦੇ ਆ ਤੇ ਕੋਈ ਚੱਪਲਾਂ ਪਈਆਂ ਹੁੰਦੀਆਂ ਨੇ ਤੇ ਬਾਕੀ ਨੂੰ ਚੱਪਲਾਂ ਚੱਕ ਕੇ ਬਾਂਦਰ ਨੂੰ ਕੁੱਟਣਾ ਹੁੰਦਾ ਬਾਅਦ ਚੋਂ। ਤੇ ਬਾਂਦਰ ਦਾ ਪੂਰੀ ਕੋਸ਼ਿਸ਼ ਹੁੰਦੀ ਹੈ ਤੇ ਚੱਪਲਾਂ ਚੱਕ ਨਾ ਸਕੇ ਕੋਈ। ਇਸ ਲਈ ਬਾਂਦਰ ਬਹੁਤ ਕੋਸ਼ਿਸ਼ ਕਰਦਾ, ਬਹੁਤ ਕੋਸ਼ਿਸ਼ ਕਰਦਾ, ਪਰ ਜਦੋਂ ਚੱਕੀ ਜਾਂਦੀ ਚੱਪਲਾਂ, ਫਿਰ ਹੁੰਦੀ ਉਹਦੀ ਬਾਂਦਰ ਕੁਟਾਈ। ਇਹ ਗੇਮ ਬੜੀ ਮਸ਼ਹੂਰ ਆ ਇੰਡੀਆ 'ਚ, ਤਾਂ ਲਗਭਗ ਸਭ ਹੀ ਖੇਡਦੇ ਨੇ, ਪੰਜਾਬ 'ਚ ਤਾਂ ਵਾਧੂ ਖੇਡਦੇ ਨੇ। ਵੈਸੇ ਇਹ ਗੇਮ ਦੱਸਣ ਤੋਂ ਬਾਅਦ ਖੇਡਣ 'ਚ ਮਜ਼ਾ ਆਉਂਦਾ, ਇਸ ਲਈ ਤੁਹਾਨੂੰ ਵੀ ਅੱਜ ਦਿਖਾਉਂਦੇ ਆ। ਬੋਲਦੇ ਘੱਟ ਆ, ਤੁਸੀਂ ਦੇਖੋ ਜ਼ਿਆਦਾ। ਜਵਾਕਾਂ ਦੀਆਂ ਸ਼ਰਾਰਤਾਂ, ਜਵਾਕਾਂ ਦੇ ਇੱਕ ਦੂਜੇ ਨਾਲ ਹੱਸੀ ਦੇ ਪਲ ਤੇ ਉਹਨਾਂ ਦੀ ਕੁਟਾਈ। ਤੇ ਬਹੁਤ ਬਹੁਤ ਧੰਨਵਾਦ, ਤੁਸੀਂ ਪਹਿਲਾਂ ਵਾਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਮਤਲਬ ਤੁਹਾਨੂੰ ਵੀ ਵੀਡੀਓਜ਼ ਜਾਂ ਇਹਨਾਂ ਬੱਚਿਆਂ ਦੀ ਖੇਡਾਂ ਪਸੰਦ ਆ ਰਹੀਆਂ ਨੇ ਤੇ I hope ਤੁਸੀਂ ਖੁਸ਼ ਹੋ ਤਾਂ ਅਸੀਂ ਵੀ ਖੁਸ਼ ਹਾਂ। ਤੁਸੀਂ ਵੀ ਬੱਚਿਆਂ ਦੀ ਗੇਮਾਂ ਨੂੰ ਇੰਜੋਏ ਕਰਿਓ ਤੇ ਅਸੀਂ ਤੁਹਾਡੇ ਲਈ ਪੇਸ਼ ਕਰਦੇ ਰਹਾਂਗੇ। ਤੁਸੀਂ ਜਿੰਨੀ ਸਪੋਰਟ ਕਰੋਗੇ, ਅਸੀਂ ਉਨੀ ਜ਼ਿਆਦਾ ਪਾ ਦਾਂਗੇ। ਤੇ ਇਹਦੇ ਨਾਲ ਹੀ ਧੰਨਵਾਦ। ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਹਾਨੂੰ ਵੀਡੀਓਜ਼ ਪਸੰਦ ਆ ਰਹੀਆਂ ਨੇ ਤਾਂ ਲਾਈਕ ਐਂਡ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਹੋਰ ਵੀ ਜਲਦੀ ਤੋਂ ਜਲਦੀ ਪੇਸ਼ ਕਰਾਂਗੇ ਵਧੀਆ ਤੋਂ ਵਧੀਆ ਤੁਹਾਡਾ।